ਉਹ ਮੈਂ ਕਿਸੇ ਨੂੰ ਮੂੰਹ ਵਿਖਾਉਣ ਜੋਗਾ ਨਹੀਂ ਭੱਟੀ ਓਏ।
ਤੇ ਕਮਲਿਆ, ਤੂੰ ਕਿਹੜਾ ਮਾਡਲਿੰਗ ਕਰਨੀ ਆ? ਹੈਂ? ਉਹ ਦਵਾਈ ਖਾ ਕਮਲਿਓ, ਉਹ ਬੁਖਾਰ ਤੁਹਾਡਾ ਬਾਹਰ ਆਣ ਡਿਆ, ਤੁਸੀਂ ਤੇ ਝਾਂ ਧਾਨ ਤੇ ਚਾਹੀਦੀਆਂ ਧਮਾਲਾਂ ਪਾਉਣੀਆਂ। ਬੁਖਾਰ ਬਾਹਰ।
ਇਹਦੇ ਕਾਮਯਾਬ ਆਪਰੇਸ਼ਨ ਤੋਂ ਬਾਅਦ ਵੀ ਇੰਜ ਨਹੀਂ ਨੱਚਦੇ ਡਾਕਟਰ ਭੱਟੀ।
ਉਹ ਪਾਗਲਾ, ਤੁਸੀਂ ਨਾ ਤਜਰਬੇ ਨੂੰ ਅਜੇ ਸਮਝੇ ਕੋਈ ਨਹੀਂ ਗੇ।
ਮੈਂ ਤੈਨੂੰ ਅਦਾਲਤਾਂ 'ਚ ਘਸੀਟਣਾ ਤੇਰੀ ਮੈਂ।
ਆ ਗਾਲ ਨਹੀਂ ਕੱਢੀ।
ਭੱਟੀ, ਤਿੰਨ ਦਿਨ ਹੋ ਗਏ ਮੈਂ ਨਹੀਂ ਸੁੱਤਾ।
ਕੀ ਗੱਲ, ਵੀਸੀਆਰ ਵੇਂਹਦਾ ਰਿਹਾ, ਫਿਲਮਾਂ ਮੰਗਾਈਆਂ ਸੀ ਪਿੰਡੋਂ?
ਭੱਟੀ, ਮੈਂ ਅੱਖ ਲਾ ਕੇ ਨਹੀਂ ਵੇਖੀ ਓਏ।
ਨਹੀਂ, ਕੀ ਹੋਇਆ ਵਾ ਕਿ ਤੇਰੀ ਮੰਜੀ ਸਰਾਣਾ ਮੇਰੇ ਕੋਲ ਆ ਵੀ ਜਿਹੜਾ ਤੂੰ ਸੌਂਦਾ ਨਹੀਂ? ਉਹ ਨੀਂਦ ਮਾਣ, ਸੁੱਖ ਮਾਣ, ਸੌਵੋ ਰੱਜ ਕੇ ਤੁਸੀਂ।
ਭੱ- ਭੱਟੀ, ਮੈਂ ਤੇਰੀ ਮੈਂ ਮੈਂ ਗਾਲ ਕੱਢਣੀ ਭੱਟੀ, ਮੈਂ ਤੈਨੂੰ ਕਹਿ ਦਿਆਂ।
ਉਹ ਗਾਲ ਨਾ ਕੱਢ, ਗਾਲ ਐਵੇਂ
ਭੱਟੀ, ਮੇਰੀ ਮੰਗਣੀ ਟੁੱਟ ਜਾਂਦੀ ਭੱਟੀ, ਮੈਂ ਤੈਨੂੰ ਅਦਾਲਤਾਂ 'ਚ ਘਸੀਟਣਾ ਭੱਟੀ ਤੇਰੀ ਮੈਂ।
ਉਹ ਗਾਲ ਗਾਲ ਨਹੀਂ ਕੱਢ, ਡਾਕਟਰ ਨੂੰ ਗਾਲ ਨਹੀਂ ਕੱਢੀ, ਨਹੀਂ ਕਰਦਾ ਡਾਕਟਰ ਡਾਕਟਰ।
ਇਹਦਾ ਸਾਈਕਲ ਬੰਨੋ ਓਏ ਮੰਜੇ ਦੇ ਨਾਲ।
ਸਾਈਕਲ ਬੰਨਣਾ ਆ? ਸਾਈਕਲ ਆ ਕੁੱਤਾ ਆ? ਚੱਲ ਟੈਡੀ ਲੈਂਬੇ ਹੋ ਉੱਥੇ, ਏਡੀ ਲੁੱਟ ਪੈ ਗਈ ਆ ਵੀ ਸਾਈਕਲ ਬੰਨਣਾ ਆ।
ਪਾਤੀ ਆ। ਮੈਂ ਤਿੰਨ ਦਿਨ ਹੋ ਗਏ ਭੱਟੀ ਸੌਂ ਕੇ ਨਹੀਂ ਵੇਖਿਆ।
ਉਹ ਸੌਂ ਕੇ ਨਹੀਂ, ਪਿੰਡ ਦਾ ਪਹਿਰਾ ਦਿੰਦਾ ਆ ਤੂੰ ਹੈ।